ਜਦੋਂ ਵੀ ਗੁਰਬਾਣੀ ਦੇ ਵਿੱਚ ਭਗਤਾਂ ਦੀ ਲਿਸਟ ਜ਼ਿਕਰ ਆਉਂਦਾ ਹੈ, ਨਾਮ ਜਪਣ ਵਾਲੇ ਦਾ, ਕਿਸੇ ਦਾ ਧਰਮ ਦੇ ਖੇਤਰ ਦਾ ਜ਼ਿਕਰ ਆਉਂਦਾ ਤਾਂ ਧਰੁਵ ਪ੍ਰਹਿਲਾਦ ਤੋਂ ਸ਼ੁਰੂ ਹੁੰਦਾ। ਉਹ ਤੋਂ ਧਰੁਵ ਪ੍ਰਹਿਲਾਦ ਤੋਂ ਪਹਿਲਾਂ ਦਾ ਕੋਈ ਸਾਡੇ ਕੋਲ ਹੈ ਨਹੀਂ ਗਾ ਜ਼ਿਕਰ, ਭਗਤ ਕੋਈ ਹੋਇਆ ਹੋਵੇ ਉਹਦਾ। ਧਰੁਵ ਜਿਹੜਾ ਹੈਗਾ ਤੇ ਪ੍ਰਹਿਲਾਦ ਹੈ, ਉਹ ਰਾਜੇ ਦੇ ਘਰ ਜਨਮੇ ਹੋਏ ਨੇ, ਦੋਵਾਂ ਦੇ ਬਾਪ ਰਾਜੇ ਨੇ। ਹੁਣ ਉਹਨਾਂ ਨੇ ਨਾਮ ਜਪਿਆ, ਭਗਤ ਹੋਏ ਨੇ। ਹੁਣ ਨਾਮ ਜਪਣਾ ਲਫ਼ਜ਼ ਉੱਥੋਂ ਚੱਲਿਆ ਹੋਇਆ, ਪਰ ਜੋ ਸਾਨੂੰ ਉਹਨਾਂ ਦੀ ਸਾਖੀ ਦਿੱਤੀ, ਇਹਨਾਂ ਨੇ ਪ੍ਰਚਾਰ ਕੀਤਾ, ਉਹ ਉਵੇਂ ਨਹੀਂ ਕੀਤਾ ਜਿਵੇਂ ਉਹਨਾਂ ਨੇ ਨਾਮ ਜਪਿਆ ਸੀ। ਉਹ ਸਿਮਰਤ ਸ਼ਾਸਤਰਾਂ 'ਚ ਕੁਝ ਹੋਰ ਲਿਖ ਦਿੱਤਾ, ਜੋ ਕੀਤਾ ਸੀ ਉਹ ਨਹੀਂ ਲਿਖਿਆ। ਜਿਵੇਂ ਗੁਰੂ ਨਾਨਕ ਨੇ ਜੋ ਕੀਤਾ ਉਹ ਨਹੀਂ ਦੱਸਿਆ ਸਿੱਧਾ ਨਾਲ ਮਿਲ ਕੇ, ਜੋ ਦੱਸਿਆ ਉਹ ਨਾਨਕ ਨੇ ਕੀਤਾ ਨਹੀਂ, ਜੋ ਕੀਤਾ ਉਹ ਦੱਸਿਆ ਨਹੀਂ। ਇਤਿਹਾਸ ਵਿੱਚ ਸਾਨੂੰ ਜੋ ਗੁਰੂ ਨਾਨਕ ਨੇ ਕੀਤਾ ਉਹ ਤਾਂ ਸਿੱਧ ਗੋਸ਼ਟ ਵਿੱਚ ਲਿਖਿਆ ਹੋਇਆ, ਜੋ ਚਰਚਾ ਹੋਈ। ਜਿਹੜੀ ਸਾਨੂੰ ਦੱਸੀ ਗਈ ਹੈ ਇਤਿਹਾਸ 'ਚ ਆ ਭਾਈ ਗੁਰਦਾਸ ਦੀਆਂ ਵਾਰਾਂ 'ਚ, ਉਹ ਕੀਤੀ ਉਹ ਨਹੀਂ। ਇਹ ਠੱਗੀ ਕਰਦੇ ਆਏ ਨੇ ਇਹ ਜਿਹੜੇ ਗੁਰਮਤਿ ਨੂੰ ਲੀਹੋਂ ਲਾਉਣ ਵਾਲੇ ਸ਼ੁਰੂ ਤੋਂ। ਹੁਣ ਸਾਨੂੰ ਧਰੁਵ ਬਾਰੇ ਤਾਂ ਇਹ ਦੱਸਿਆ ਵੀ ਧਰੁਵ ਦੀ ਇੱਕ ਮਤਈ ਮਾਂ ਸੀ, ਉਹ ਪਟਰਾਣੀ ਸੀ। ਧਰੁਵ ਦੀ ਜਿਹੜੀ ਮਾਂ ਸੀ ਉਹ ਪਟਰਾਣੀ ਨਹੀਂ ਸੀ। ਧਰੁਵ ਨੂੰ ਰਾਜ ਨਹੀਂ ਸੀ ਮਿਲਣਾ, ਧਰੁਵ ਦੇ ਦੂਏ ਭਾਈ ਸੀ ਕੋਈ ਹੋਰ, ਉਹਨੂੰ ਰਾਜ ਮਿਲਣਾ ਸੀ। ਧਰੁਵ ਇੱਕ ਦਿਨ ਆਪਣੇ ਬਾਪ ਦੀ ਗੋਦੀ 'ਚ ਬਹਿ ਗਿਆ, ਉਹਨੇ ਉਹਨੂੰ ਖਿੱਚ ਕੇ ਪਰੇ ਕਰਤਾ ਵੀ ਤੂੰ ਇੱਥੇ ਦਾ ਅਧਿਕਾਰੀ ਨਹੀਂ ਹੈ ਬੈਠਣ ਦਾ। ਬੱਚਾ ਸੀ, ਉਹਨੂੰ ਬੜਾ ਦੁੱਖ ਹੋਇਆ, ਬਾਪ ਬੋਲ ਨਹੀਂ ਸਕਿਆ। ਤਾਂ ਉਹਨੂੰ ਪਤਾ ਲੱਗਿਆ ਵੀ ਮੈਨੂੰ ਤਾਂ ਉਹ ਰਾਜ ਨਹੀਂ ਮਿਲਣਾ। ਤਾਂ ਫਿਰ ਉਹਨੇ ਪੁੱਛਿਆ ਆਪਣੀ ਮਾਂ ਨੂੰ ਜਾ ਕੇ ਵੀ ਰਾਜ ਕਿਵੇਂ ਮਿਲਦਾ ਹੁੰਦਾ? ਉਹ ਕਹਿੰਦੀ ਤਪ ਕਰੇ ਤੇ ਮਿਲਦਾ। ਕਹਿ ਤਾਂ ਦਿੱਤਾ। ਫਿਰ ਉਹ ਤਪ ਕਰਨ ਚਲਿਆ ਗਿਆ। ਫਿਰ ਮਾਂ ਕਹਿੰਦੀ ਤੂੰ ਜਾ ਨਾ, ਚਲੋ ਉਹ ਇਹੋ ਜਿਹੀ ਗੱਲ ਬਣਾ ਲਈ। ਫਿਰ ਉਹ ਚਲਿਆ ਗਿਆ ਜੰਗਲ 'ਚ। ਜਾਂ ਜਾਣ ਲੱਗਿਆ ਬਾਪ ਕਹਿੰਦਾ ਉਹਨੂੰ ਵੀ ਨਾ ਬਈ ਤੂੰ ਨਾ ਜਾ ਤਪ ਕਰਨ, ਚੱਲ ਤੈਨੂੰ ਅੱਧਾ ਰਾਜ ਦੇ ਦਿੰਦਾ। ਉਹ ਕਹਿੰਦਾ ਵੀ ਅੱਧਾ ਤਾਂ ਮੈਨੂੰ ਹੁਣੇ ਮਿਲਦਾ, ਜੇ ਮੈਂ ਤਪ ਕਰੂੰ ਮੈਨੂੰ ਸਾਰਾ ਹੀ ਮਿਲ ਜੂ। ਇਹਦਾ ਮਤਲਬ ਉਹਨੂੰ ਸੰਸਾਰੀ ਰਾਜ ਦਾ ਲੋਭ ਆ ਗਿਆ। ਫਿਰ ਭਗਤ ਕਿਵੇਂ ਹੋ ਜਾਊਗਾ? ਉਹ ਤਾਂ ਲੋਭੀ ਸੀ ਵੀ ਮੈਨੂੰ ਸਾਰਾ ਹੀ ਮਿਲੂ ਰਾਜ। ਫਿਰ ਉਹ ਚਲਾ ਗਿਆ, ਉਹਨੇ ਇੱਕ ਲੱਤ ਪਾਰ ਹੋ ਕੇ ਵਿਸ਼ਨੂੰ ਦੀ ਭਗਤੀ ਕਰਨ ਲੱਗ ਗਿਆ ਖੜ ਕੇ। ਵਿਸ਼ਨੂੰ ਦਾ ਸਿੰਘਾਸਣ ਡੋਲ ਗਿਆ, ਆ ਜਿਹੜੀ ਚੰਦ ਸੂਰਜ ਉਹਦੇ ਕੰਟਰੋਲ ਤੋਂ ਬਾਹਰ ਹੋ ਗਏ, ਉਹ ਚਲਾਉਂਦਾ ਹੈ। ਜਦ ਲੱਗਿਆ ਡੋਲਣ, ਫਿਰ ਉਹ ਆ ਕੇ ਪ੍ਰਗਟ ਹੋ ਗਿਆ। ਧਰੂ ਨੂੰ ਕਹਿੰਦਾ ਬਈ ਭਾਈ ਤੂੰ ਆ ਭਗਤੀ ਨਾ ਕਰ, ਬਈ ਮੈਂ ਤਾਂ ਜੋ ਕੋ ਤੂੰ ਲੈ ਲੈ।
ਸਮਝੇ ਨਹੀਂ? ਆਹ ਕਹਾਣੀ ਬਣਾਈ ਇਹਨਾਂ ਨੇ। ਯਾਨੀ ਵਿਸ਼ਨੂੰ ਦੀ ਭਗਤੀ ਭਗਤ ਕਰਦੇ ਨੇ। ਜਿਹੜਾ ਕਹਿੰਦੇ ਨੇ ਕਿਸ਼ਨ ਵਿਸ਼ਨ ਕਬਹੂ ਨਾ ਧਿਆਊ, ਵਿਸ਼ਨੂੰ ਅਵਤਾਰ ਨੇ, ਰਾਜੇ ਨੇ ਬਾਹਮਣਾਂ ਨੂੰ, ਪੰਡਤਾਂ ਨੂੰ, ਵਿਦਵਾਨਾਂ ਨੂੰ ਨਾਲ ਲੈ ਕੇ ਆਪਣੇ ਹੱਕ 'ਚ ਫੇਰ ਇਤਿਹਾਸ ਦਾ ਪ੍ਰਚਾਰ ਕਰਾ ਲਿਆ ਹੋਈ। ਉਹਨੂੰ ਭਗਤ ਭਗਤ ਪ੍ਰਚਾਰਤਾ, ਇਹ ਹੋਇਆ ਉਹ ਹੋਇਆ, ਉਹਦੇ ਗਿਆਨ ਨੂੰ ਨਹੀਂ ਦਿੱਤਾ ਲੋਕਾਂ ਨੂੰ। ਗਿਆਨ ਨਹੀਂ ਹੁੰਦਾ, ਕਰਾਮਾਤ ਕੋਈ ਨਹੀਂ ਹੁੰਦੀ, ਗਿਆਨ ਹੀ ਹੁੰਦਾ ਬਸ ਭਗਤਾਂ ਕੋਲ, ਹੋਰ ਕੁਝ ਨਹੀਂ ਹੁੰਦਾ। ਇਹੀ ਕਰਾਮਾਤ ਹੈ ਵੀ ਲੋਕਾਂ ਨੂੰ ਮਨਾ ਲੈਂਦੇ ਨੇ, ਉਹ ਉਹਨਾਂ ਨੂੰ ਜਿੱਤ ਲੈਂਦੇ ਨੇ, ਬੁੱਧੀ ਆਪਣੀ ਅਕਲ ਨਾਲ ਕਨਵਿੰਸ ਕਰਾ ਲੈਂਦੇ ਨੇ। ਜਿੰਨੀ ਗੱਲ ਸੰਸਾਰ ਦੇ ਲੋਕ ਧਰਮ ਦੇ ਨਾਂ ਤੇ ਮੰਨਦੇ ਹੁੰਦੇ ਨੇ, ਉਹਨਾਂ ਤੇ ਹੀ ਦਲੀਲਾਂ ਐਸੀਆਂ ਦਿੰਦੇ ਨੇ, ਉਹਨਾਂ ਨੂੰ ਫਸਾ ਲੈਂਦੇ ਨੇ, ਭੱਜੋ ਕਿੱਧਰ ਜਾਂਦੇ ਹੋ। ਉਹ ਕੀ ਹੈ? ਮੋਟੀ ਗੱਲ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੰਨੀ ਉਹ ਗੱਲ ਹੈ ਬਸ, ਇੱਕ ਵੀ ਨਹੀਂ, ਇੱਕ ਉੱਪਰ ਹੈ, ਇੱਕ ਤੇ ਵੀ ਅਲੱਗ ਹੈ। ਗੁਰਬਾਣੀ ਇਹ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ। ਇੰਨੀ ਗੱਲ ਦੇ ਨਾਲ ਜੇ ਇਹਨੂੰ ਐਡਮਿਟ ਕਰ ਲਵੇ, ਉਹਨੂੰ ਸਾਰਾ ਹੀ ਧਰਮ ਮਨਾ ਲਾਂਗੇ ਅਸੀਂ। ਅਮਨਾਇਆ ਥੱਲੇ ਇਸ ਦੀ ਵਿਆਖਿਆ ਸਾਰੀ ਗੁਰਬਾਣੀ। ਇੰਨੀ ਗੱਲ ਮੰਨ ਜਵੇ ਆਪੇ ਮੰਨੂ, ਕਿਹੜਾ ਜਿਹੜਾ ਨਾ ਮੰਨੇ। ਇਹ ਤਾਂ ਗੱਲ ਉਹ ਮੰਨਦੇ ਨੇ, ਮੰਤਰ ਪੜ੍ਹਦੇ ਨੇ, ਪਰ ਉਹਦੀ ਵਿਆਖਿਆ ਨਹੀਂ ਕਰਦੇ। ਇਹਦੇ ਵਿੱਚੋਂ ਸੈਭੰ ਇਹਨਾਂ ਨੂੰ ਫਿੱਟ ਨਹੀਂ ਆਉਂਦਾ। ਜੇ ਸੈਭੰ ਲਾਉਂਦੇ ਨੇ ਫਿਰ ਦਾਲ ਬਣਦੀ ਹੈ। ਇਹਨਾਂ ਨੇ ਤਾਂ ਆਦਮੀ ਨੂੰ ਦਰਸ਼ਨ, ਗੁਰਬਾਣੀ ਕਹਿੰਦੀ ਤੈਂ ਆਪ ਇੱਕ ਹੋਣਾ, ਤੂੰ ਆਪ ਹੀ ਹੁਣ ਦਾਲ ਹੈ ਦੋ ਥਾਂ, ਤੇਰਾ ਧਿਆਨ ਦੋ ਥਾਂ ਹੈ। ਇਹ ਧਿਆਨ ਦੋ ਥਾਂ ਦੀ ਗੱਲ ਨਹੀਂ ਕਰਦੇ, ਇਹਨਾਂ ਨੇ ਤਾਂ ਮਾਇਆ 'ਚ ਰੱਖਣਾ, ਮਾਇਆ ਤੋਂ ਪਰੇ ਵਾਲੀ ਤਾਂ ਗੱਲ ਇਹਨਾਂ ਕੋਲ ਹੈ ਉਹ ਨਹੀਂ। ਇਹ ਸੈਭੰ ਨੂੰ ਇਹਨਾਂ ਨੂੰ ਹਜਮ ਨਹੀਂ ਹੁੰਦਾ। ਇਹਨਾਂ ਨੇ ਕਹਾ ਪਰਮੇਸ਼ਰ ਦੇ ਦਰਸ਼ਨ ਕਰਾ ਦੇਣੇ ਨੇ, ਚੱਲ ਬਸ ਤੂੰ ਆਪਣੇ ਘਰ ਰਾਜੀ, ਮੈਂ ਆਪਣੇ ਘਰ ਰਾਜੀ, ਭਗਤ ਬਣ ਗਿਆ। ਆ ਜਿਹੜਾ ਪ੍ਰਚਾਰ ਸੀ ਇਹ ਕੀਤਾ ਹੋਇਆ ਸੀ ਸ਼ਾਸਤਰਾਂ 'ਚ। ਹੁਣ ਗੁਰਬਾਣੀ ਕਹਿੰਦੀ ਹੈ ਸੋਧੇ ਸਿਮਰਤ ਸ਼ਾਸਤਰ ਸਗਲ। ਹੁਣ ਜੇ ਆ ਨਾ ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੁਵ ਪ੍ਰਹਿਲਾਦ ਜਪਿਓ ਹਰ ਜਾਸੇ, ਉਹ ਜਿਹੜੀ ਸਾਖੀ ਹੈ ਇਹਨਾਂ ਦੀ ਸਵਾਰੀ ਉਹ ਕੰਡੈਮ ਕਰਤੀ, ਇੱਕ ਲਾਈਨ ਨਹੀਂ ਉਹ ਸ਼ੁੱਧ ਕਰਤੀ, ਇੱਕ ਲਾਈਨ ਨਾਲੇ ਉਹ ਤੇ ਸ਼ੱਕ ਪਾਤੀ, ਧਰੁਵ ਪ੍ਰਹਿਲਾਦ ਨੇ ਕਿਵੇਂ ਜਪਿਆ ਸੀ, ਇਹਦਾ ਮਤਲਬ ਸਾਨੂੰ ਤਾਂ ਕੁਝ ਗਲਤ ਦੱਸਿਆ, ਸ਼ੰਕਾ ਪੈਦਾ ਕੀਤੀ। ਆਪੇ ਖੋਜੂ, ਜਿਹਨੂੰ ਸ਼ੰਕਾ ਪੈਦਾ ਹੋਊਗੀ ਫਿਰ ਆਪੇ ਖੋਜੂ। ਯਾਨੀ ਇਸ ਗੱਲ ਨੂੰ ਗੁਰਬਾਣੀ ਮਾਨਤਾ ਨਹੀਂ ਦਿੰਦੀ ਉਹਨਾਂ ਵਾਲੀ ਨੂੰ, ਪਰ ਸਾਨੂੰ ਸਾਖੀ ਥਲ ਤੇ ਹੀ ਸੁਣਾਉਂਦੇ ਨੇ। ਕਿਉਂ ਸੁਣਾਉਂਦੇ ਨੇ? ਇਹ ਵੀ ਉੱਥੋਂ ਹੀ ਆਏ ਨੇ ਪਿੱਛੋਂ।
ਜਿਨ੍ਹਾਂ ਨੇ ਧਰੁਵ ਪ੍ਰਹਿਲਾਦ ਦੀ ਸਾਖੀ ਨੂੰ ਪਲਟਿਆ ਸੀ, ਉਹਨਾਂ ਨੇ ਦੁਆਪਰ ਦੀਆਂ ਸਾਖੀਆਂ ਨੂੰ ਪਲਟਿਆ। ਸਿਮਰਤ ਸ਼ਾਸਤਰ ਜਿਨ੍ਹਾਂ ਨੇ ਲਿਖੇ, ਉਹਨਾਂ ਦੀ ਕਰਾਮਾਤ ਆ ਸਾਰੀ। ਤਾਂ ਹੀ ਕਿਹਾ ਨਾ ਗੁਰੂ ਸਾਹਿਬ ਨੇ, ਸਿਮਰਤ ਸ਼ਾਸਤਰ ਪੁੰਨ ਪਾਪ ਵਿਚਾਰਦੇ। ਪੁੰਨ ਪਾਪ ਦੇ ਵਿਚਾਰ ਹੈ, ਪੁੰਨ ਪਾਪ ਹੈ। ਗੁਰਬਾਣੀ ਕਹਿੰਦੀ ਪੁੰਨ ਪਾਪ ਹੁੰਦਾ ਹੀ ਨਹੀਂ, ਅਸੀਂ ਕਰ ਨਹੀਂ ਸਕਦੇ। ਜਿਹੜਾ ਬੇਸਿਕ ਝਗੜਾ ਹੈ ਇਹ, ਇਹਨਾਂ ਨੇ ਪਰਲੋਕ ਕੋਈ ਪਰਮੇਸ਼ਰ ਦੀ ਗੱਲ ਕਾਟਾ ਮਾਰਤਾ ਵੀ ਉਹ ਕੁਝ ਨਹੀਂ ਹੁੰਦਾ। ਇਹ ਜਿਹੜੇ ਸਾਡੇ ਦੇਵੀ ਦੇਵਤੇ ਨੇ, ਇਹਨਾਂ ਕੋਲੇ ਫਾਈਨਲ ਅਥਾਰਟੀ ਹੈ। ਕ੍ਰਿਸ਼ਨ ਰਾਮ ਇਹ ਫਾਈਨਲ ਅਥਾਰਟੀ ਹੈ। ਜਿਹੜਾ ਕਬੀਰ ਵਾਲਾ ਰਾਮ ਹੈ, ਉਹ ਉਹਨਾਂ ਨੇ ਗਾਇਬ ਕਰਤਾ, ਉਹਦੀ ਲੋੜ ਹੀ ਨਹੀਂ ਸੀ ਇਹਨਾਂ ਨੂੰ। ਉਸ ਰਾਮ ਵੱਲ, ਕਬੀਰ ਵਾਲੇ ਵੱਲ ਵਾਲਾ ਰਾਮ ਹੀ ਧਰੁਵ ਪ੍ਰਹਿਲਾਦ ਵਾਲਾ ਰਾਮ ਹੈ। ਇਹਨਾਂ ਵਾਲਾ ਰਾਮ ਫਿਰ ਹੋਰ ਹੈ, ਦਸ਼ਰਥ ਦਾ ਮੁੰਡਾ ਰਾਮ ਹੈ। ਇਹਨਾਂ ਕੋਲ ਤਾਂ ਇੱਥੇ ਆਇਆ ਰਾਮ ਹੈ ਹੋਰ। ਉਦੋਂ ਉਹਨਾਂ ਨੇ ਰਾਮ ਦੀ ਗੱਲ ਨਹੀਂ ਕੀਤੀ, ਉਦੋਂ ਸਾਖੀ ਹੋਈ ਬਦਲਤੀ ਉਹਦੀ ਵੀ ਐ ਪਾਇਆ ਉਹਨੇ ਵਿਸ਼ਨੂੰ ਦਾ, ਉਹਨੂੰ ਹੋਇਆ ਦਰਸ਼ਨ ਹੋਇਆ ਵਿਸ਼ਨੂੰ ਦਾ, ਭਗਵਾਨ ਦਾ। ਬਸ ਵੈਸ਼ਨੂੰ ਭਗਤ ਮੰਨੇ ਹੋਈ ਨੇ ਸਾਰੇ। ਤਾਂ ਉੱਥੇ ਸਵਾਲ ਕੀਤਾ ਵੀ ਧਰੁਵ ਪ੍ਰਹਿਲਾਦ ਨੂੰ ਤਾਂ ਤੁਸੀਂ ਮੰਨਦੇ ਹੋ, ਜਿਵੇਂ ਉਹਨਾਂ ਨੇ ਜਪਿਆ ਤਾਂ ਉਵੇਂ ਜਪੋ, ਖੋਜੋ ਜਾ ਕੇ ਕਿਵੇਂ ਜਪਿਆ। ਹੁਣ ਜਦ ਖੋਜਿਆ ਜਾਂਦਾ ਪਿੱਛੇ, ਜਿੱਥੇ ਕਬੀਰ ਨੇ ਉਹ ਪਈ ਸੀ ਉੱਥੇ ਮਗਰ ਉਹ ਲਿਖਤਾਂ, ਜਿਵੇਂ ਭਗਤਾਂ ਨੇ ਜਪਿਆ ਉਹੀ ਲਿਖਤਾਂ ਪੜ੍ਹੀਆਂ ਨੇ। ਫਿਰ ਅਸਲ ਗੱਲ ਸੀ ਮਗਰ ਪਈ ਵੀ ਉਹਨਾਂ ਨੇ ਐਂ ਜਪਿਆ। ਇਹ ਸਿਮਰਤ ਸ਼ਾਸਤਰਾਂ ਦਾ ਹੋਰ, ਮਗਰ ਹੈ ਕੁਛ ਗੱਲ ਹੋਰ। ਤਾਂ ਕਬੀਰ ਮਗਰ ਗਿਆ ਸੀ ਵੀ ਜਪਣਾ ਹੁੰਦਾ ਕੀ ਹੈ, ਧਰੁਵ ਪ੍ਰਹਿਲਾਦ ਨੇ ਜਪਿਆ ਕਿਵੇਂ ਸੀ। ਫਿਰ ਉਹਨੇ ਕਿਹਾ ਐਂ ਜਪਿਆ, ਹੁਣ ਤੁਸੀਂ ਵੀ, ਮੈਂ ਉੱਥੇ ਜਪਿਆ ਬਥੇਰਾ, ਮਾਲਾ ਫੇਰੀ ਹੈ, ਮੇਰੇ ਨਾਲ ਠੱਗੀ ਹੋ ਗਈ ਸੀ, ਤੁਸੀਂ ਨਾ ਜਪਿਓ, ਮੈਸੇਜ ਦੇ ਕੇ ਗਿਆ ਉਹ। ਔਰ ਇਹ ਵੀ ਮੈਸੇਜ ਦੇ ਗਿਆ, ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਦੀ ਬੇਰ ਮਗਰ ਉੱਠ ਆਇਆ। ਜਪ ਕੀ ਮਾਲਾ ਲਈ ਨਪੁੱਤੇ ਤਬ ਤੇ ਸੁਖ ਨਾ ਭਇਓ। ਇਹ ਵੀ ਮੈਸੇਜ ਹੈ ਵੀ ਜਦ ਤੇ ਮਨ ਨਪੁੱਤੇ ਨੇ ਮਾਲਾ ਲਈ, ਸੁਖ ਤਾਂ ਹੋਇਆ ਹੀ ਨਹੀਂ। ਜਿਹੜੀ ਗੱਲ ਸਟ੍ਰਿਕਟਲੀ ਕਹੀ ਗਈ ਸੀ ਉਹ ਤੇ ਖਿਲਾਫ ਅੱਜ ਕਿੰਨੇ ਸੰਤ ਮਾਲਾ ਵਾਲੇ ਫੇਰ ਸਾਡੇ ਘਰ ਵਾੜ ਲਿਆ, ਸਿੱਖਾਂ ਚ ਆ ਗਏ। ਕਿਉਂ? ਮਰਿਆਦਾ। ਕਿਹਨੇ ਵਾੜੇ? ਕਿਹਨੇ ਵਾੜੇ? ਵਾੜੇ ਉਹਨਾਂ ਨੇ ਜਿਹੜੇ ਪਿੱਛੋਂ ਆ ਰਹੇ ਨੇ।
ਜਿਹੜੇ ਜਾਗੂ ਨੇ, ਜਾਗਦੇ ਨੇ, ਜਾਗਲੇ ਉਰੇ ਮਨਾ ਜਾਗ, ਭਗਤ ਜਾਗਦੇ ਨੇ। ਇੱਕ ਜਾਗੂ ਨੇ, ਇੱਕ ਲਾਗੂ ਨੇ। ਲਾਗੂ ਹੋਏ ਨੇ ਵੀ ਇਹਨਾਂ ਨੂੰ ਜਾਗਣ ਦਿਓ, ਦੁਨੀਆ ਨੂੰ ਜਗਾਉਣ ਨਹੀਂ ਦੇਣਾ। ਅਸੀਂ ਲਾਗੂ ਹਾਂ, ਜਾਗਣ ਦੇਣਾ ਨਹੀਂ। ਇੱਕ ਜਗਾਉਣ ਵਾਲਾ ਇੱਕ ਹੈ, ਸਲਾਉਣ ਵਾਲੇ ਲੱਖਾਂ ਕਰੋੜਾਂ ਨੇ। ਜਾਗੇ ਭਲਾ ਕਿਹੜਾ ਜਾਗ ਜੂ। ਇਹਨਾਂ ਨੇ ਪ੍ਰਚਾਰ ਜੋ ਕਰਨਾ ਚਲੇ ਜਾਣਾ ਲੋਕਾਂ ਕੋਲ। ਲੋਕਾਂ ਨੂੰ ਕੀ ਪਤਾ ਇੱਕ ਭਗਤ ਸਾਰਿਆਂ ਨੂੰ ਕੰਟੈਕਟ ਕਿਵੇਂ ਕਰੇ, ਇੰਨੀ ਦੁਨੀਆ ਨਾਲ ਕਿਵੇਂ ਕਰੇ ਕੰਟੈਕਟ। ਇਸ ਕਰਕੇ ਜਾਗੂ ਨਾਲ ਲਾਗੂ ਜਿਹੜਾ ਹੁੰਦਾ ਐ ਬਾਜੀ ਮਾਰ ਲੈਂਦਾ। ਭਰਮ ਗਿਆਨ ਫੈਲਾਉਣੇ ਵਾਲੇ ਬ੍ਰਹਮ ਗਿਆਨੀਆਂ ਤੋਂ ਐ ਬਾਜੀ ਲੈ ਜਾਂਦਾ, ਉਹਨਾਂ ਦੀ ਗਿਣਤੀ ਜ਼ਿਆਦਾ। ਕੁਝ ਆਮ ਦੁਨਿਆਵੀ ਲੋਕਾਂ ਨੂੰ ਸਵਾਰਥ ਦੀ ਗੱਲ ਚੰਗੀ ਲੱਗਦੀ ਹੈ। ਇੱਥੇ ਸਵਾਰਥ ਬੜਾ ਦਿੱਤਾ ਜਾਂਦਾ, ਲੋਭ ਲਾਲਚ ਸੁੱਖਾਂ ਪੂਰੀਆਂ ਹੁੰਦੀਆਂ ਨੇ, ਉਹ ਮਿਲਦਾ, ਆਹ ਮਿਲਦਾ, ਲੋਕਾਂ ਦੇ ਮਤਲਬ ਦੀ ਗੱਲ ਹੈ। ਇਹਨਾਂ ਦੀ ਗੱਲ ਜ਼ਿਆਦਾ ਮੰਨਦੇ ਨੇ ਲੋਕ। ਸੱਚ ਕੌੜਾ ਲੱਗਦਾ ਉਹਨਾਂ ਨੂੰ, ਉਹਨੂੰ ਕੋਈ ਕੋਈ ਵਿਰਲਾ ਵਿਰਲਾ ਮੰਨਦਾ। ਇਸ ਕਰਕੇ ਜਿਹੜੀ ਰਾਮ ਜਪਣ ਦੀ ਗੱਲ ਸੀ, ਉਹ ਕੀ ਸੀ? ਜਪਣ ਦਾ ਮਤਲਬ ਹੈ ਜਾਣਨਾ ਰਾਮ ਕੀ ਹੈ, ਰਾਮ ਦੇ ਬਾਰੇ ਜਾਣਨਾ। ਫਿਰ ਕਬੀਰ ਇਹ ਵੀ ਕਹਿ ਰਿਹਾ ਰਾਮ ਜਪੋ। ਉਹਨੇ ਜਦ ਜਪਿਆ, ਰਾਮ ਨੂੰ ਜਾਣਿਆ, ਫਿਰ ਉਹ ਕਹਿੰਦਾ ਜਾਣੀ ਜਾਣੀ ਲੈ ਰਾਜਾ ਰਾਮ ਕੀ ਕਹਾਣੀ। ਹੁਣ ਮੈਂ ਜਾਣ ਲਿਆ ਰਾਮ। ਕਹੀ ਕਬੀਰ ਅਬ ਜਾਣਿਆ, ਅਬ ਜਾਣਿਆ ਤਾਂ ਮਨ ਮੰਨਿਆ। ਜਦ ਮੈਂ ਜਾਣ ਲਿਆ ਤਾਂ ਮੇਰਾ ਮਨ ਮੰਨ ਗਿਆ ਇਹੀ ਰਾਮ ਹੈ। ਉਹ ਰਾਮ ਕਿਹੜਾ ਹੈ? ਕਬੀਰ ਕਹਿੰਦਾ ਸਾਤੇ ਸਤ ਕਰ ਬਾਚਾ ਜਾਣ ਆਤਮ ਰਾਮ ਲਿਹੋ ਪ੍ਰਮਾਣ। ਉਹ ਕਹਿੰਦਾ ਤੂੰ ਹੀ ਰਾਮ ਹੈ, ਆਪ ਹੀ ਰਾਮ ਹੈ ਤੂੰ। ਫਰਕ ਕੀ ਹੈ? ਤੂੰ ਸਿਰਫ ਰੋਗੀ ਹੈ, ਰੋਗ ਰਹਿਤ ਹੋਣਾ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਬਿਮਾਰ ਹੋ ਕੇ ਆਇਆ ਹੋਇਆ ਲੋਕ ਚ, ਇਹ ਹਸਪੀਟਲ ਦੇ ਵਿੱਚ ਬਿਮਾਰ ਹੋ ਕੇ ਅਸੀਂ ਆਏ ਹੋਏ ਹਾਂ ਰੋਗੀ। ਹਉਮੈ ਦੀਰਘ ਰੋਗ ਹੈ, ਰੋਗ ਕੀ ਹਉਮੈ? ਹੰਕਾਰੀਆਂ ਸਾਰੇ। ਇਹ ਜਿਹੜਾ ਹਉਮੈ ਦਾ ਰੋਗ ਹੈ, ਇਹਦਾ ਇਲਾਜ ਕਰਾਉਣਾ, ਐਡਮਿਟ ਹੋਏ ਹੋਏ ਇਲਾਜ ਵਾਸਤੇ। ਇਲਾਜ ਕਿਹਨੇ ਕਰਨਾ? ਇਲਾਜ ਕਰਨਾ ਪਰਮੇਸ਼ਰ ਨੇ, ਮੇਰਾ ਵੈਦ ਗੁਰੂ ਗੋਬਿੰਦ। ਉਹ ਕਿਵੇਂ ਕਰਾਉਂਦਾ? ਉਹ ਲਿਖ ਕੇ ਮੈਸੇਜ ਭੇਜਦਾ, ਗ੍ਰੰਥ ਬਣ ਜਾਂਦੇ ਨੇ, ਫਿਰ ਆਦਮੀ ਗ੍ਰੰਥ ਪੜ੍ਹ ਕੇ ਸਮਝਾਉਣ ਵਾਲੇ ਵੀ ਮਿਲ ਜਾਂਦੇ ਨੇ। ਉਹ ਦੱਸਦੇ ਨੇ ਵੀ ਆਹ ਨਾਮ ਹੈ, ਆਹ ਦਾਰੂ ਹੈ, ਐਂ ਦਾਰੂ ਹੈ, ਐਂ ਪਰਹੇਜ ਆ, ਐਂ। ਉਹਨੂੰ ਧਰਮ ਕਹਿੰਦੇ ਨੇ। ਜਿਹੜਾ ਪ੍ਰੋਸੈਸ ਰੋਗ ਦੀਰਘ ਰੋਗ, ਹਉਮੈ ਦੀਰਘ ਰੋਗ ਹੈ ਜਿਹੜਾ, ਇਹਦਾ ਇਲਾਜ ਜਿਹੜਾ ਕਰਦਾ ਹੈ ਉਹਨੂੰ ਗੁਰਦੇਵ ਕਹਿੰਦੇ ਨੇ। ਗੁਰਦੇਵ ਨਾਮ ਦਾਰੂ ਹੈ, ਸੰਸਾਰ ਰੋਗੀ ਨਾਮ ਦਾਰੂ। ਉਹ ਨਾਮ ਜਿਹੜਾ ਆਤਮ ਗਿਆਨ ਹੈ, ਰਾਮ ਦੀ ਕਥਾ ਜਿਹੜਾ ਜਾਣ ਲੈਂਦਾ ਉਹ ਰੋਗ ਰਹਿਤ ਹੋ ਜਾਂਦਾ। ਆਪਣੇ ਆਪ ਨੂੰ ਜਾਣਨਾ ਹੀ ਇਲਾਜ ਹੈ, ਇਹਦਾ ਹੋਰ ਕੁਝ ਵੀ ਨਹੀਂ, ਆਤਮ ਗਿਆਨ ਹੈ। ਕਰਨਾ ਤਾਂ ਇਹ ਸੀ, ਸ਼ੁਰੂ ਕਰਤਾ ਰਾਮ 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 ਨੂੰ। ਫਿਰ ਗੁਰੂ ਸਾਹਿਬ ਦੇ ਵੇਲੇ ਵੀ ਉਹੀ ਰਾਮ ਰਾਮ, ਕਬੀਰ ਦੇ ਬਾਵਜੂਦ ਕਹਿਣ ਦੇ। ਤਾਂ ਉਹਨਾਂ ਨੇ ਕਿਹਾ ਰਾਮ ਰਾਮ ਕਰਤਾ ਸਭ ਜੱਗ ਫਿਰੇ, ਰਾਮ ਨਾ ਪਾਇਆ ਜਾਏ। ਉਹ ਰਾਮ ਤਾਂ ਲੱਭਣਾ ਸੀ ਕਿਤੋਂ, ਪ੍ਰਾਪਤ ਕਰਨਾ ਸੀ, ਉਹ ਤੇਰੇ ਅੰਦਰ ਹੈ, ਤੇਰਾ ਮੂਲ ਰਾਮ ਹੈ। ਸਭੇ ਘਟ ਰਾਮ ਬੋਲੇ, ਕਬੀਰ ਨੇ ਕਿਹਾ ਹੀ ਸੀ। ਤੈਨੂੰ ਤਾਂ ਕਹਤੇ ਰਾਮ ਤੇਰੇ ਅੰਦਰ ਹੈ, ਤੂੰ ਆਪ ਫਿਰ ਕਹਤਾ ਤੂੰ ਆਪੇ ਰਾਮ ਹੈ। ਪਹਿਲਾਂ ਕਿਹਾ ਰਾਮ ਤੇਰੇ ਅੰਦਰ ਹੈ। ਇਹਨੇ ਸੋਚਿਆ ਵੀ ਚੱਲ ਅੰਦਰੋਂ ਆਪਾਂ ਰਾਮ ਖੋਜ ਲਈਏ। ਉਦੋਂ ਵੀ ਇਹਨੂੰ ਇਹ ਭੁਲੇਖਾ ਰਿਹਾ ਵੀ ਮੈਂ ਹੋਰ ਹਾਂ, ਰਾਮ ਹੋਰ ਹੈ। ਉਹ ਤੇਰੇ ਅੰਦਰ ਦਾ ਤੂੰ ਹੀ ਹੈ, ਦੂਆ ਕੌਣ ਹੈ? ਜਦ ਇਹ ਭੁਲੇਖਾ ਨਿਕਲਿਆ, ਫੇਰ ਕਹਿੰਦਾ ਸੋਈ ਮੁੜ ਕੇ ਤੂੰ ਪਿਆ। ਉਹ ਕਹਿੰਦਾ ਤਾਂ ਮੈਨੂੰ ਕਹਦੇ ਤੇਰੇ ਅੰਦਰ ਰਾਮ, ਅੰਦਰ ਤਾਂ ਫਿਰ ਮੈਂ ਹਾਂ, ਅਸਲ 'ਚ ਮੈਂ ਹਾਂ ਆਪ ਹੀ ਰਾਮ। ਸੋਈ ਮੁੜ ਕੇ ਤੂੰ ਪਿਆ, ਜਾ ਕੋ ਕਹਤਾ ਔਰ। ਆਹ ਭੁਲੇਖਾ ਭਰਮ ਸੀ, ਇਹ ਨਿਕਲ ਗਿਆ। ਕਾਹਦੇ ਨਾਲ ਨਿਕਲਿਆ? ਰਾਜਾ ਰਾਮ ਕੀ ਕਹਾਣੀ ਜਾਣਨ ਨਾਲ। ਜਾਣੀ ਜਾਣੀ ਦੇ ਰਾਜਾ ਰਾਮ ਕੀ ਕਹਾਣੀ। ਕਹਿੰਦੇ ਜਾਣੀ ਕਿਵੇਂ? ਅੰਤਰ ਜੋਤ ਗਿਆਨ ਪ੍ਰਗਾਸਾ। ਅੰਦਰ ਜਦ ਚਾਨਣ ਹੋਇਆ, ਜੋਤ ਜਗੀ ਨਾ, ਬੁੱਧੀ ਵਿਵੇਕ ਬੁੱਧੀ, ਜੋਤ ਕਹਿੰਦੇ ਵਿਵੇਕ ਬੁੱਧੀ ਨੂੰ। ਵਿਵੇਕ ਬੁੱਧੀ ਜਦ ਪ੍ਰਗਟ ਹੋਈ, ਜਦ ਬੁੱਧ ਵਿਵੇਕ ਬੁੱਧ ਚ ਬਦਲੀ, ਗਿਆਨ ਦਾ ਪ੍ਰਕਾਸ਼ ਹੋਇਆ, ਚਾਨਣ ਹੋ ਗਿਆ। ਬਸ ਗਿਆਨ ਪ੍ਰਗਾਸਾ ਕਹਿੰਦੇ ਗੁਰਮੁਖ ਬਿਰਲੇ ਜਾਣੀ, ਕਿਸੇ ਗੁਰਮੁਖ ਬਿਰਲੇ ਨੇ ਜਾਣੀ ਹੈ। ਉਹ ਆਤਮ ਕਥਾ ਹੈ ਇਹਦਾ ਨਾਮ। ਹਰ ਕੀ ਕਥਾ ਵੀ ਹੈ। ਹਰ ਕੀ ਕਥਾ ਜੇ ਹੈ ਤਾਂ ਵੀ ਘਟ ਘਟ ਮੈਂ ਹਰ ਜੂ ਬਸੇ। ਹਰ ਵੀ ਉਹ ਉਸੇ ਨੂੰ ਕਿਹਾ, ਰਾਮ ਵੀ ਉਸੇ ਨੂੰ ਕਿਹਾ। ਇਸ ਕਰਕੇ ਭੁਲੇਖਾ ਇਹ ਉਦੋਂ ਦਾ ਪਾਇਆ ਹੋਇਆ ਸੀ, ਸ਼ੁਰੂ ਦਾ, ਉਦੋਂ ਦਾ ਹੀ ਭੁਲੇਖਾ ਖੜਾ ਹੈ। ਇਹਨਾਂ ਨੇ ਫਿਰ ਕਿਹਾ ਵੀ ਚੱਲ ਇਹ ਤਾਂ ਨਿਕਲ ਗਿਆ ਭੁਲੇਖਾ। ਫਿਰ ਇਹਨਾਂ ਨੇ ਰਾਮ ਆਪਣਾ ਹੋਰ ਬਣਾ ਲਿਆ। ਇਹਨਾਂ ਨੇ ਕਿਹਾ ਵੀ ਪੱਕਾ ਇਲਾਜ ਕਰੋ ਇਹਦਾ। ਫਿਰ ਰਿਸ਼ੀ ਮੁਨੀ ਆ ਗਏ। ਇਹ ਹੋਇਆ ਵੀ ਇਹ ਜਿਹੜੇ ਰਾਜੇ ਨੇ ਇਹਨਾਂ ਨੂੰ ਹਰਾ ਕੇ ਜਿਹੜੇ ਵੇਦ ਵਾਲੇ ਨੇ, ਵੇਦਾਂ ਦੀ ਪੜ੍ਹਾਈ ਗਾਇਬ ਕਰੋ। ਜਿਹੜੀ ਵੇਦ ਦੀ ਪੜ੍ਹਾਈ ਹੈ ਉਹਨੂੰ ਬਿਲਕੁਲ ਖਤਮ ਕਰ ਦਿਓ। ਸਿਮਰਤੀ ਸ਼ਾਸਤਰਾਂ ਦੀ ਪੜ੍ਹਾਈ ਰੱਖ ਲਓ, ਦੁਨਿਆਵੀ ਪੜ੍ਹਾਈ ਰੱਖ ਲਓ, ਜੋਤਿਸ਼ ਵਿੱਦਿਆ ਰੱਖ ਲਓ, ਐਸਟ੍ਰੋਨੋਮੀ ਰੱਖ ਲਓ, ਹੋਰ ਰੱਖ ਲਓ। ਇਹ ਪੜ੍ਹਾਈ ਖਤਮ ਕਰਤੀ ਬ੍ਰਹਮ ਗਿਆਨ ਦੀ। ਬ੍ਰਹਮ ਗਿਆਨ ਦੀ ਜਿਹੜੀ ਬ੍ਰਹਮ ਵਿੱਦਿਆ ਸੀ ਉਹਦਾ ਭੋਗ ਪਾਤਾ। ਬ੍ਰਹਮ ਵਿੱਦਿਆ ਦੀ ਗੱਲ ਤਾਂ ਸੁਣਦੇ ਆ ਪਰ ਜਾਣਦਾ ਕੋਈ ਵੀ ਨਹੀਂ ਬ੍ਰਹਮ ਵਿੱਦਿਆ ਕੀ ਹੁੰਦੀ ਹੈ।
ਆ ਜਿਹੜੀ ਅਸੀਂ ਵਿਦਿਆ ਪੜ੍ਹਦੇ ਹਾਂ, ਇਹਨੂੰ ਅਵਿਦਿਆ ਕਿਹਾ ਗੁਰਬਾਣੀ ਨੇ। ਅਵਿਦਿਆ ਤਾਂ ਕਿਉਂ? ਅਵਿਦਿਆ ਵਿੱਚੋਂ ਕੁਬੁੱਧ ਪੈਦਾ ਹੁੰਦੀ ਹੈ, ਵਿਦਿਆ ਵਿੱਚੋਂ ਸੁਬੁੱਧ ਪੈਦਾ ਹੁੰਦੀ ਹੈ। ਵਿਦਿਆ ਨਾਲ ਬੁੱਧੀ ਸੁਬੁੱਧ ਬਣਦੀ ਹੈ। ਆ ਜਿਹੜੀ ਸੰਸਾਰੀ ਵਿਦਿਆ ਅਵਿਦਿਆ ਜਿਹਨੂੰ ਗੁਰਬਾਣੀ ਕਹਿੰਦੀ ਹੈ, ਇਹਦੇ ਨਾਲ ਕੁਬੁੱਧ ਬਣਦੀ ਹੈ। ਕੁਬੁੱਧ ਦਾ ਮਤਲਬ ਕੀ ਹੈ? ਜਿਹੜਾ ਲੋਭ ਹੈ ਉਹ ਜ਼ਿਆਦਾ ਲੋਭੀ ਬਣ ਜਾਂਦਾ ਆਦਮੀ। ਜਿੱਡਾ ਪੜ੍ਹਿਆ ਲਿਖਿਆ ਓਨਾ ਜ਼ਿਆਦਾ ਲੋਭੀ, ਜਿੱਡਾ ਵੱਡਾ ਅਫਸਰ ਉਹਦੀ ਉਨੀ ਭੁੱਖ ਜ਼ਿਆਦਾ ਮਾਇਆ ਦੀ, ਰਿਸ਼ਵਤ ਜ਼ਿਆਦਾ ਵੱਡੀ ਲਊਗਾ, ਉਹਦੇ ਹੰਕਾਰ ਓਨਾ ਜ਼ਿਆਦਾ ਹੋਊਗਾ। ਇਹ ਤਾਂ ਕੁਬੁੱਧ ਹੋ ਗਈ। ਹੰਕਾਰ ਦਾ ਇਲਾਜ ਕਰਨ ਆਇਆ ਅਸੀਂ। ਹੰਕਾਰ ਇਹ ਵਧਾ ਲਿਆ, ਜਿਹੜੇ ਗਿਆਨ ਨੇ ਹੰਕਾਰ ਵਧਾਤਾ ਉਹ ਕੁਬੁੱਧ ਹੈ, ਉਹ ਕੁਗਿਆਨ ਹੈ, ਅਵਿਦਿਆ ਅਵਿਦਿਆ ਪੜ੍ਹੀ ਹੈ, ਕੁਗਿਆਨ ਉਹ ਚੋਂ ਲਿਆ ਤੇ ਹੰਕਾਰ ਵਧ ਗਿਆ। ਫਿਰ ਪਾਠ ਪੜ੍ਹੇ ਵੇਦ ਵਿਚਾਰੇ, ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁਜੰਗਮ ਸਾਧੇ, ਪੰਜ ਜਨਾਂ ਸੇ ਸੰਗ ਨਾ ਛੁੱਟ ਕੇ ਅਧਿਕ ਅਹਮ ਬੁੱਧ ਬਾਧੇ, ਫਿਰ ਹੰਕਾਰ ਵਧਿਆ। ਆਹ ਕੁਛ ਹੁੰਦਾ, ਇਹ ਆਹ ਕੁਛ ਕਰਦੇ ਨੇ ਧਰਮ ਵਾਲੇ ਸਾਰੇ, ਚਾਹੇ ਮੁਸਲਮਾਨ ਨੇ, ਉਹ ਵੀ ਛੱਡ ਕੇ ਇਹੀ ਕਰਨ ਲੱਗੇ, ਦੋ ਬਣਾ ਲਏ ਅੱਡ ਅੱਡ। ਉਹਨਾਂ ਨੇ ਉਹਦੇ ਨਾਲ ਆਪਣੀਆਂ ਹਦੀਸਾਂ ਹੋਰ ਲਿਖ ਲਈਆਂ, ਸ਼ੀਆ ਸੁੰਨੀ ਬਣ ਗਏ, ਆਪਣੀ ਆਪਣੀ ਮਤ ਵਾੜ ਲਈ ਵਿੱਚ। ਅਸਲ ਇਸਲਾਮ ਤੋਂ ਦਿਸ਼ਾਹੀਨ ਹੋ ਗਏ। ਉਹ ਮੁਸਲਮਾਨ ਜਿਹੜੇ ਚਾਹੀਦੇ ਸੀ, ਜਿਹਨੂੰ ਗੁਰੂ ਨਾਨਕ ਕਹਿੰਦਾ ਮੁਸਲਮਾਨ ਕਹਾਵਣ ਮੁਸ਼ਕਲ, ਉਹਦੀ ਬਜਾਏ ਕੁਝ ਹੋਰ ਬਣ ਗਏ। ਜਿਹੜੇ ਤਾਂ ਰਹੇ ਕੁਰਾਨ ਦੇ ਨਾਲ ਜੁੜੇ ਹੋਏ, ਉਹ ਤਾਂ ਹੁਣ ਵੀ ਉਹੋ ਜਿਹੇ ਹੀ ਨੇ ਮੁਸਲਮਾਨ ਅਸਲੀ ਉਹ ਨੇ, ਪਰ ਜਿਹੜੇ ਛੱਡ ਕੇ ਸ਼ੀਆ ਸੁੰਨੀ ਬਣ ਗਏ। ਅਜੀ ਨੇ ਮੁੱਲਾਂ ਦੀ ਗੱਲ ਸੁਣ ਲਈ। ਕਬੀਰ ਇਹ ਵੀ ਕਹਿੰਦਾ ਹਮਰਾ ਵੀ ਜਿਹੜਾ ਮੁੱਲਾ ਔਰ ਪੰਡਤ ਹੈ, ਝਗੜਾ ਇਹਦਾ ਪਾਇਆ ਹੋਇਆ ਧਰਮ ਦਾ, ਸੱਚ ਨਾਲ ਵੀ ਇਹਨਾਂ ਦਾ ਝਗੜਾ, ਸੱਚੇ ਧਰਮ ਨਾਲ ਇਹਨਾਂ ਦਾ ਝਗੜਾ ਤਾਂ ਨਹੀਂ ਹੈ। ਮਨੋ ਸੱਚੇ ਧਰਮ ਨੂੰ ਚੰਗਾ ਨਹੀਂ ਸਮਝਦੇ, ਸੱਚ ਧਰਮ ਨੂੰ ਆਪਣੇ ਮਤਲਬ ਦਾ ਧਰਮ ਬਣਾਇਆ ਹੋਇਆ, ਤੇ ਉਹਨੇ ਆਪਣੇ ਮਤਲਬ ਦਾ ਬਣਾ ਲਿਆ, ਦੂਏ ਨੇ ਆਪਣੇ, ਝਗੜਾ ਪੈਦਾ ਹੋ ਗਿਆ। ਉਹ ਕਹਿੰਦਾ ਮੇਰੇ ਵਾਲਾ ਠੀਕ ਆ, ਉਹ ਕਹਿੰਦਾ ਮੇਰੇ ਵਾਲਾ ਠੀਕ ਹੈ। ਜਿਹੜਾ ਠੀਕ ਆ ਉਹ ਦੋਹਾਂ ਨੂੰ ਨਹੀਂ ਪਤਾ। ਇਸ ਕਰਕੇ ਕਹਿੰਦੇ ਹਮਰਾ ਝਗੜਾ ਰਹਾ ਨਾ ਕੋਊ, ਪੰਡਤ ਮੁੱਲਾ ਛਾਡੇ ਦਊ। ਹੁਣ ਕਬੀਰ ਨੂੰ ਪੰਡਤਾਂ ਮੁੱਲਾ ਦੋਏ ਕਹਿੰਦੇ ਨੇ ਠੀਕ ਹੈ, ਇੱਕ ਦੂਏ ਨੂੰ ਕੋਈ ਵੀ ਨਹੀਂ ਕਹਿੰਦਾ ਠੀਕ ਹੈ। ਪਰ ਕਬੀਰ ਵਾਲੀ ਮੱਤ ਨੂੰ ਫਿਰ ਬਦਲਤਾ। ਜੇ ਕਬੀਰ ਵਾਲੀ ਮੱਤ ਨਾ ਬਦਲਦੇ ਫਿਰ ਪੰਡਤ ਮੁੱਲਾ ਦਾ ਝਗੜਾ ਮਿਟਣਾ ਜਾਂਦਾ। ਅਸਲ 'ਚ ਕਬੀਰ ਵਾਲੀ ਮੱਤ ਨੂੰ ਫਿਰ ਬਦਲਤਾ।
ਇਹਨਾਂ ਨੇ ਬਦਲਿਆ, ਹਿੰਦੂਤਵ ਵਾਲਿਆਂ ਨੇ, ਹੋਰ ਕਿਹਨੇ ਬਦਲਣਾ ਸੀ? ਕਾਸ਼ੀ ਵਾਲਿਆਂ ਨੇ, ਕਾਸ਼ੀ ਵਾਲੇ ਬਦਲਦੇ ਨੇ। ਇਹ ਮਗਹਰ ਦਾ ਧਰਮ, ਕਾਸ਼ੀ ਦਾ ਧਰਮ। ਕਾਸ਼ੀ ਵਾਲੇ ਕਿਵੇਂ ਮਨਜ਼ੂਰ ਕਰ ਲੈਣ ਮਗਹਰ ਵਾਲਾ ਧਰਮ ਚੱਲ ਜਾਏ? ਇਹ ਤਾਂ ਕਹਿੰਦੇ ਨੇ ਮਗਹਰ ਜਿਹੜਾ ਮਰੂ ਜਾ ਕੇ ਗਧਾ ਬਣੂ ਖੋਤੇ ਦੀ, ਕਿਉਂਕਿ ਇਹ ਦੁਸ਼ਮਣ ਸਮਝਦੇ ਨੇ ਵੇਦ ਧਰਮ ਨੂੰ, ਆਪਣਾ ਦੁਸ਼ਮਣ ਸਮਝਦੇ ਨੇ ਵੀ ਜੇ ਵੇਦ ਧਰਮ ਆ ਗਿਆ, ਮੂਰਤੀ ਪੂਜਾ ਹੈ ਨਹੀਂ, ਸਾਡਾ ਵਾਲਾ ਸਿਮਰਤ ਸ਼ਾਸਤਰ ਵੈਲਿਊ ਖਤਮ, ਰਿਸ਼ੀ ਮੁਨੀਆਂ ਦੀ ਵੈਲਿਊ ਖਤਮ। ਰਿਸ਼ੀ ਮੁਨੀ ਤਾਂ ਆਪੇ ਇੱਕ ਮਤ ਨਹੀਂ ਹੈ, ਉਹ ਤਾਂ ਇੱਕ ਮਤ ਹੈ ਹੀ ਨਹੀਂ। ਵਿਸ਼ਨੂੰ ਪੁਰਾਣ ਔਰ ਸ਼ਿਵ ਪੁਰਾਣ ਇੱਕ ਮਤ ਹੈ ਨਹੀਂ। ਜਿੰਨੇ ਭਗਤ ਨੇ ਉਹ ਸਾਰੇ ਇੱਕ ਮਤ ਨੇ, ਧਰੁਵ ਪ੍ਰਹਿਲਾਦ ਤੇ ਲੈ ਕੇ ਹੁਣ ਤੱਕ ਉਹ ਇੱਕ ਮਤ ਨੇ। ਹੁਣ ਇਹੋ ਜਿਹਾ ਧਰਮ ਜਿਹੜਾ ਦੁਨੀਆ ਨੂੰ ਇੱਕ ਮਤ ਕਰ ਦਵੇ, ਉਹਦੀ ਖੋਜ ਸੀ, ਇੱਕ ਮਤ ਕਰ ਦਿੱਤਾ। ਕਬੀਰ ਵਾਲੀ ਦਾ ਧਰਮ ਲੈ ਲਓ ਤੁਸੀਂ, ਕੱਲੀ ਕਬੀਰ ਵਾਲੀ ਬਾਣੀ ਲੈ ਲਓ, ਜਿਹੜਾ ਇੱਕ ਮਤ ਨਹੀਂ ਉਹ ਦੇਖ ਲਾਂਗੇ ਕਿਉਂ ਨਹੀਂ ਹੁੰਦਾ। ਤਾਂ ਸੰਗਤ ਵਿੱਚ ਆ ਕੇ ਕਹੂ ਇੱਕ ਮਤ ਮੈਂ ਨਹੀਂ, ਦੱਸ ਕਿਉਂ ਨਹੀਂ, ਉਹਨੂੰ ਦੱਸਣਾ ਪਊ ਕਿਉਂ ਨਹੀਂ। ਜਿਹੜਾ ਕਹੂ ਮੈਂ ਨਾ ਮੰਨੂ, ਨਾ ਮੰਨ, ਜਾ ਆਪਣੇ ਘਰ ਨੂੰ ਜਾ, ਤੈਨੂੰ ਅਸੀਂ ਕੀ ਸਿਆਣਦੇ ਹਾਂ? ਜੇ ਤੂੰ ਨਹੀਂ ਮੰਨਦਾ ਤੈਨੂੰ ਕੌਣ ਮੰਨੂਗਾ? ਔਰ ਜਾ ਘਰ ਨੂੰ, ਤੇਰੇ ਵਰਗੇ ਬਥੇਰੇ ਤੁਰੇ ਫਿਰਦੇ ਨੇ, ਨਹੀਂ ਮੰਨਣੀ ਨਾ ਮੰਨ। ਤੇ ਮੰਨਣ ਵਾਲਿਆਂ ਦੀ ਚੱਲੂਗੀ, ਰਾਜ ਮੰਨਣ ਵਾਲਿਆਂ ਦਾ ਹੋਊਗਾ, ਪਰਮੇਸ਼ਰ ਦਾ ਰਾਜ ਹੈ, ਰਾਜ ਪਰਮੇਸ਼ਰ ਦਾ ਹੋਊਗਾ। ਫਿਰ ਏਦਾਂ ਲਕੀਰ ਖਿੱਚੀ ਜਾਂਦੀ ਹੈ, ਉਹ ਇੱਕ ਪਾਸੇ ਹੋ ਜਾਂਦੇ ਨੇ ਸਚਿਆਰੇ। ਆ ਜਿਹੜੇ ਤੁਸੀਂ ਪੀੜ ਕੇ ਹੁਣ ਥਈ ਉਹਨਾਂ ਨੇ ਜਿੰਨਾ ਖੂਨ ਪੀ ਰਹੇ ਨੇ ਸਿਆਸਤਦਾਨ, ਲੜਾਈਆਂ ਕਰਵਾ ਰਹੇ ਨੇ ਆਪਣੇ ਹੰਕਾਰ ਵਾਸਤੇ, ਰਾਜ ਵਾਸਤੇ, ਇਹ ਸਾਰੀ ਜਨਤਾ ਹੀ ਬਾਗੀ ਹੋ ਜੂਗੀ। ਜਨਤਾ ਨੇ ਕੀ ਲੈਣਾ? ਪਰਮੇਸ਼ਰ ਨੇ ਬਣਾਈ ਹੈ ਸ੍ਰਿਸ਼ਟੀ ਸਾਰੀ, ਤੁਹਾਡੇ ਵਾਸਤੇ ਬਣਾਈ ਹੈ, ਵੱਟਾਂ ਤੁਸੀਂ ਪਾ ਲਈਆਂ। ਤੁਹਾਨੂੰ ਕਿਹਨੇ ਅਥਾਰਟੀ ਦੇਤੀ ਵੱਟਾਂ ਪਾਉਣ ਦੀ? ਜਿਨ੍ਹਾਂ ਨੇ ਮੁਲਕ ਬਣਾਇਆ ਨੇ ਅਥਾਰਟੀ ਕੀ ਤੁਹਾਨੂੰ ਵੱਟਾਂ ਪਾਉਣ ਦੀ? ਜੇ ਸਾਰੀ ਸੰਗਤ ਬੈਠ ਕੇ ਪੁੱਛੇ ਪਬਲਿਕ, ਕੀ ਜਵਾਬ ਦਓਗੇ ਤੁਸੀਂ? ਮਰਵਾਈ ਜਾਂਦੇ ਹੋ ਲੋਕਾਂ ਦੇ ਮਾਵਾਂ ਦੇ ਪੁੱਤ ਹੰਕਾਰ ਦੇ ਵਿੱਚ ਆ ਕੇ। ਕੋ ਅਕਲ ਕਰੋ, ਕਿਹੜਾ ਸੁਖੀ ਹੈ ਤੁਹਾਡੇ? ਪੈਸੇ ਲਾਈ ਜਾਂਦੇ ਹੋ ਹਥਿਆਰਾਂ ਤੇ, ਦੁਨੀਆ ਭੁੱਖੀ ਮਰੀ ਜਾਂਦੀ ਹੈ। ਇੰਨਾ ਬਹੁਤਾ ਚਿਰ ਨਹੀਂ ਚੱਲਣਾ, ਦੁਨੀਆ ਜਾਗਰੂਕ ਹੋ ਗਈ ਹੁਣ। ਜਿਹੜੇ ਲੋਕਾਂ ਦਾ ਹੰਕਾਰ ਟਕਰਾਉਂਦਾ ਹੈ, ਪਬਲਿਕ ਉਹਨਾਂ ਨੂੰ ਕੰਨ ਤੋਂ ਫੜ ਕੇ ਪਾਸੇ ਕਰ ਦੂਗੀ ਹਕੂਮਤ ਤੋਂ। ਜਿਹੜੇ ਕਾਰਨ ਨੇ ਇਸ ਲੜਾਈ ਦਾ, ਆਮ ਗਰੀਬ ਦੀ ਕੋਈ ਲੜਾਈ ਨਹੀਂ ਕਿਸੇ ਨਾਲ, ਉਹਦੀ ਤਾਂ ਲੜਾਈ ਭੁੱਖ ਨਾਲ ਹੈ, ਉਹਦੀ ਤਾਂ ਲੜਾਈ ਗਰੀਬੀ ਨਾਲ ਹੈ, ਉਹਦੇ ਤਾਂ ਛੱਤ ਹੈ ਨਹੀਂ, ਉਹਦੇ ਤਾਂ ਨਿਆਣਿਆਂ ਦੀ ਪੜ੍ਹਾਈ ਦਾ ਖਰਚਾ ਹੈ ਨਹੀਂ, ਉਹਨਾਂ ਕੋਲ ਤਾਂ ਮਕਾਨ ਹੈ ਨਹੀਂ, ਉਹਨਾਂ ਨੂੰ ਕੌਣ ਦੇਖੇ? ਇਸ ਕਰਕੇ ਇਹ ਸਮਾਂ ਉਹੀ ਹੈ ਜਦ ਇੱਕ ਵਰਲਡ, ਇੱਕੋ ਹੀ ਵਰਲਡ ਰਹੂ, ਕੋਈ ਬਿਲਕੁਲ ਜਿੰਨੇ ਵੀ ਬੈਰੀਅਰ ਨੇ ਸਭ ਖਤਮ। ਜਿਹੜੇ ਅਫਸਰ ਲੈ ਲੈ ਟੈਕਸ ਆਪ ਤੁਸੀਂ ਖਾਈ ਜਾਂਦੇ ਹੋ, ਆਪਣੇ ਹਵਾਈ ਜਹਾਜ਼ਾਂ 'ਚ ਫਿਰਦੇ ਹੋ, ਗੱਡੀਆਂ ਸਭ ਬੰਦ। ਜੇ ਵਾਕਈ ਤੁਸੀਂ ਰਿਸ਼ੀ ਮੁਨੀਆਂ ਦੇ ਥਾਂ ਭਲਾਈ ਕਰਨ ਵਾਲੇ ਹੋ, ਭਲੇ ਕਰਨ ਵਾਲੇ ਹੋ, ਤਾਂ ਰਿਸ਼ੀ ਮੁਨੀਆਂ ਜਿੰਨਾ ਹੀ ਖਰਚਾ ਚਾਹੀਦਾ ਤੁਹਾਡਾ, ਪੈਦਲ ਤੁਰਨਾ ਚਾਹੀਦਾ ਤੁਹਾਨੂੰ। ਸੇਵਾ ਕਰਕੇ ਦਿਖਾਓ ਹੁਣ। ਜੇ ਸੇਵਾ ਕਰਦੇ ਹੋ ਪਬਲਿਕ ਦੀ, ਪਬਲਿਕ ਵੀ ਤੁਹਾਡਾ ਤੋਂ ਸੇਵਾ ਹੀ ਕਰਵਾ ਕੇ ਦਿਖਾਊਗੀ। ਹੁਣ ਜਾਗਰੂਕ ਕਰ ਦਾਂਗੇ ਪਬਲਿਕ ਨੂੰ, ਜਿਹੜਾ ਸੇਵਾ ਕਰੂ ਉਹੀ ਨੇੜੇ ਆਊਗਾ। ਚੁੱਪ ਕਰਕੇ ਬਹਿ ਜਾਓਗੇ ਪਾਸੇ ਹੋ ਕੇ ਸਾਰੇ। ਬਹੁਤ ਦੇਰ ਹੋ ਗਈ। ਜਿਹੜੇ ਧਰਮ ਨੂੰ ਡੁਪਲੀਕੇਟ ਪ੍ਰਚਾਰ ਕਰਦੇ ਰਹੇ ਨੇ, ਉਹ ਇਹਨਾਂ ਸਿਆਸਤਦਾਨਾਂ ਦੇ ਨਾਲ ਰਲੇ ਹੋਏ। ਅਰਬਾਂ ਖਰਬਾਂ ਰੁਪਈਏ ਆਉਂਦੇ ਨੇ ਨਾਂ ਦੇ ਉੱਤੇ, ਮੰਦਰਾਂ 'ਚ ਪਏ ਨੇ, ਦੁਨੀਆ ਭੁੱਖੀ ਮਰਦੀ ਹੈ ਜਿਹਦੇ ਨਾਂ ਤੇ ਆਉਂਦੇ ਨੇ। ਪਰਮੇਸ਼ਰ ਦੀ ਮਾਇਆ, ਪਰਮੇਸ਼ਰ ਦੀ ਜਨਤਾ ਭੁੱਖੀ ਰਹੇ, ਹੱਕ ਕਿਹਦਾ ਮਾਇਆ ਤੇ? ਪੁਜਾਰੀਆਂ ਦਾ। ਕਿੱਥੇ ਖਰਚ ਕਰਨੀ ਹੈ? ਕਿਉਂ ਬਈ ਤੁਹਾਡਾ ਕਾਹਤੇ? ਪਰਮੇਸ਼ਰ ਤੁਹਾਡਾ ਕੱਲਿਆਂ ਦਾ। ਪਰਮੇਸ਼ਰ ਕਿਹਦਾ? ਪਰਮੇਸ਼ਰ ਤੇ ਪੁੱਛੋ, ਵੇਦ ਤੇ ਪੁੱਛੋ, ਮਾਇਆ ਕਿਵੇਂ ਖਰਚ ਕਰਨੀ ਹੈ, ਕਿੱਥੇ ਕਰਨੀ ਹੈ। ਜਾਂ ਕਹੋ ਵੇਦ ਝੂਠਾ ਹੈ, ਜਾਂ ਕਹੋ ਧਰਮ ਝੂਠਾ ਹੈ, ਨਹੀਂ ਤਾਂ ਮਾਇਆ ਦਾ ਪੈਸਾ ਪੈਸਾ ਪਬਲਿਕ ਤੇ ਜਦੇ ਲੱਗ ਜਵੇ ਜਦ ਆਉਂਦਾ। ਸ਼ਾਮ ਨੂੰ ਦੂਏ ਦਿਨ ਰੱਖਣੀ ਹੋਣੀ ਚਾਹੀਦੀ। ਰੋਜ਼ ਦਾ ਰੋਜ਼ ਹੀ ਪਬਲਿਕ ਤੇ ਖਰਚ ਹੋ ਜਾਏ, ਜੋ ਆਇਆ ਦੂਏ ਦਿਨ ਫੇਰ ਆ ਜਾਓ। ਜਮ੍ਹਾਂ ਦਾ ਰੱਖਣ ਦਾ ਮਤਲਬ ਹੀ ਕੋਈ ਨਹੀਂ। ਜਮ੍ਹਾਂ ਰੱਖ ਦਿਓ ਤੁਸੀਂ ਆਪਣੇ ਵਾਸਤੇ, ਜਾਂ ਪਰਮੇਸ਼ਰ ਤੋਂ ਸੁੱਖ ਤੇ ਕਹਿੰਦੇ ਮੇਰੇ ਨਾਂ ਤੇ ਜਮ੍ਹਾਂ ਕਰੋ ਪੈਸੇ। ਉਹ ਜਿਨ੍ਹਾਂ ਨੇ ਅਰਥ ਬਦਲਨੇ ਨੇ, ਆਏ ਆਦਮੀ ਦਿਖਾਏ ਨੇ, ਮੈਂ ਆਏ ਆਦਮੀ ਵੀ ਉਹ ਨੇ, ਆਹ ਕੁਛ ਕਰਨ ਵਾਸਤੇ ਅਰਥ ਬਦਲਦੇ ਨੇ ਇਹ। ਜੇ ਅਰਥ ਬਦਲਣੇ ਤਾਂ ਗੁਰਦੁਆਰੇ ਬਣੇ ਹੋਏ ਨੇ, ਜੇ ਅਰਥ ਬਦਲਣੇ ਤਾਂ ਸੋਨਾ ਵੀ ਚੜ੍ਹਦਾ, ਚੜਾਵੇ ਵੀ ਨੇ, ਗੱਡੀਆਂ ਨੇ। 12,000 ਕਰੋੜ ਦਾ ਪੰਜਾਬ ਦਾ ਜਿਹੜਾ ਸ਼੍ਰੋਮਣੀ ਕਮੇਟੀ, ਜਿਹੜੇ ਸੰਤ ਨੇ ਉਹ ਕਿੱਥੋਂ ਖਾਂਦੇ ਨੇ? ਇਹ ਸਭ ਹਰਾਮਖੋਰੀ ਜਿਹੜੀ ਲਾਈ ਹੋਈ ਆ ਧਰਮ ਦੇ ਨਾਂ ਤੇ। ਉਹ ਕਮਲ ਠੀਕ ਕਹਿੰਦੇ ਸੀ ਇਹ। ਉਹਦੇ ਵੱਟੇ ਤੁਸੀਂ ਕੀ ਦਿੰਦੇ ਹੋ ਪਬਲਿਕ ਨੂੰ? ਜਾਗਰੂਕ ਕੀ ਕੀਤਾ ਪਬਲਿਕ ਨੂੰ? ਸੱਚ ਧਰਮ ਤੋਂ ਉਲਟ ਪ੍ਰਚਾਰ ਕੀਤਾ ਤੁਸੀਂ। ਉਹ ਕਾਹਦੇ ਕੀਤਾ ਬਈ? ਚਲੋ ਮੰਨਦੇ ਹਾਂ ਸੰਤੋਂ ਕੋ ਚੰਗੀ ਗੱਲ ਹੈ, ਪਰ ਚੰਗਾ ਕੰਮ ਧਰਮ ਦਾ ਪ੍ਰਚਾਰ ਤਾਂ ਕਰੋ ਸਹੀ, ਗਲਤ ਕਾਹਦੇ ਕਰਦੇ ਹੋ?
ਜੇ ਗਲਤ ਕਰਦੇ ਹੋ ਤਾਂ ਤੁਸੀਂ ਜਾਣ ਕੇ ਕਰਦੇ ਹੋ। ਪਰਮੇਸ਼ਰ ਦੇ ਨਾਂ ਤੇ ਪੈਸਾ ਆਉਂਦਾ ਧਰਮ ਦਾ, ਜਨਤਾ ਪਰਮੇਸ਼ਰ ਦੀ ਹੈ। ਦੀਨਨ ਕੀ ਪ੍ਰਤਪਾਲ ਕਰੇ ਨਿਤ, ਦਸਮ ਪਾਤਸ਼ਾਹ ਦੇ ਕਹਿੰਦੇ ਨੇ ਉਹ ਦੀਨਨ ਦੀ ਪ੍ਰਤਪਾਲ ਕਰਨ ਵਾਲਾ ਹੈ, ਤੇ ਤੁਸੀਂ ਉਹ ਦੀਨਾਂ ਦੀ ਪ੍ਰਤਪਾਲ ਕਿਉਂ ਨਹੀਂ ਕਰਦੇ ਉਸ ਪੈਸੇ ਨੂੰ ਜਿਹੜਾ ਆਉਂਦਾ? ਸੰਤ ਉਬਾਰ ਗਨੀਮਨ ਗਾਰੈ, ਉਹ ਤਾਂ ਸੰਤਾਂ ਨੂੰ, ਜਿਹੜੇ ਸੰਤ ਨੇ ਅਸਲੀ, ਹੁਣ ਵੀ ਬਥੇਰੇ ਨੇ ਧਰਮ ਦੇ ਵਿੱਚ, ਉਹਨਾਂ ਨੂੰ ਪੁੱਛਦਾ ਕੋਈ ਨਹੀਂ। ਉਹ ਇਹੋ ਜਿਹਾ ਪਖੰਡ ਵੀ ਨਹੀਂ ਕਰਦੇ, ਉਹ ਇੰਨੇ ਪੈਸੇ ਵੀ ਨਹੀਂ ਇਕੱਠੇ ਕਰਦੇ, ਉਹਨਾਂ ਨੂੰ ਲੋੜ ਵੀ ਹੈ ਨਹੀਂ। ਉਹ ਉੱਤੇ ਆਉਣਗੇ, ਉਹ ਬੋਲਣਗੇ ਹੁਣ ਤਾਂ ਤੁਸੀਂ ਚੁੱਪ ਕਰੋਗੇ। ਉਹ ਬਾਹਰ ਉਹਨਾਂ ਨੂੰ ਲਿਆਉਣਾ ਉੱਪਰ ਵੀ ਬੋਲੋ ਤੁਸੀਂ ਹੁਣ, ਇਹਨਾਂ ਨੂੰ ਸੁਣਾਓ ਖਰੀਆਂ ਖਰੀਆਂ। ਗਨੀਮਨ ਗਾਰੈ, ਤਾਂ ਜਿਹੜੇ ਹੈ ਗਨੀਮਨ ਨੇ ਲੋਕ, ਚੋਰ ਹਰਾਮ ਖੋਰ ਨੇ। ਗਨੀਮਨ ਕੌਣ ਹੁੰਦਾ? ਜਿਹਦੇ ਗੁਣ ਗਲੇ ਹੋਏ ਹੋਣ, ਹਰ ਵਿਸਰਿਆ ਹੋਵੇ ਗੁਣ ਗਲੇ ਹੋਣ। ਗਾਰਾ ਇਹਨਾਂ ਦੇ ਹੋ, ਇਹਨਾਂ ਦਾ ਬੇੜਾ ਗਰਕ ਕਰ ਦੇਣਾ, ਇਹ ਬੋਲਣ ਜੋਗੇ ਨਹੀਂ ਛੱਡਣੇ, ਇਹ ਬਾਹਰ ਨਿਕਲਣ ਜੋਗੇ ਨਹੀਂ ਛੱਡਣੇ। ਦੇਖਿਆ ਸਿਆਸਤ ਨਾਲ ਕੀ ਬਣਦੀ ਹੈ ਹੁਣ, ਕੀ ਬਣੀ ਸਿਆਸਤ ਨਾਲ ਪੰਜਾਬ 'ਚ? ਸਾਰੇ ਬਣਨੀ ਹੈ, ਇਹ ਇਸੇ ਲਾਇਕ ਨੇ। ਸਭ ਨੰਗੇ ਹੋ ਗਏ, ਸੰਤ ਵੀ ਨੰਗੇ ਹੋ ਗਏ। ਪਲਟਾ ਕਿਵੇਂ ਨਹੀਂ ਆਊਗਾ? ਦੁਨੀਆ ਜਾਗਰੂਕ ਹੈ ਸਭ, ਨਹੀਂ ਹੋ ਜੂਗੀ। ਸੰਤ ਉਬਾਰ ਗਨੀਮਨ ਗਾਰੈ, ਪਛ ਪਸ਼ੂ ਨਗ ਨਾਗ ਨਰਾਤਪ ਸਰਬ ਸਮੇਂ ਸਭ ਕੋ ਪ੍ਰਤਪਾਰੈ। ਸਵਾਏ ਆਦਮੀ ਤੇ ਸਾਰੀਆਂ ਜੂਨਾਂ ਨੂੰ ਉਹ ਪਾਲਦਾ, ਤੁਸੀਂ ਆਦਮੀ ਵੀ ਨਹੀਂ ਪਾਲ ਸਕਦੇ। ਤੂੰ ਤਾਂ ਆਦਮੀ ਵੀ ਨਹੀਂ ਪਾਲ ਸਕਦੇ, ਜਾਨਵਰ ਵੀ ਆਪਣੇ ਬੱਚੇ ਪਾਲਦੇ ਨੇ। ਤੁਹਾਡੀ ਡਿਊਟੀ ਕੋਈ ਨਹੀਂ, ਤੂੰ ਤਾਂ ਜਾਨਵਰ ਸਮਾਂ ਮਾਰਤੇ ਜੰਗਲ ਕੱਟ ਕੱਟ ਕੇ। ਇਹ ਸਭ ਅਪਰਾਧ ਨੇ ਆਦਮੀ ਨੇ ਕੀਤੇ, ਔਰ ਉਹਦੀ ਸਜ਼ਾ ਵੀ ਮਿਲਣ ਨੂੰ ਤਿਆਰ ਹੈ ਹੁਣ ਸਭ ਨੂੰ। ਵਰਲਡ ਵਾਰ ਵੀ ਹੁਣ ਨੂੰ ਦੀਂਹਦੀ ਹੈ, ਹੁਣ ਪਾਣੀ ਵੀ ਸਾਰਾ ਜ਼ਹਿਰੀਲਾ ਕਰ ਲਿਆ, ਮੁੱਕ ਵੀ ਜਾਣਾ। ਫਿਰ ਤੁਸੀਂ ਪ੍ਰੋਬਲਮ ਵੀ ਪੈਦਾ ਕੀਤੀ ਆਪਣੇ ਵਾਸਤੇ, ਹੋਰ ਕਿਸੇ ਜਾਨਵਰ ਨੇ ਤਾਂ ਪ੍ਰੋਬਲਮ ਪੈਦਾ ਨਹੀਂ ਕੀਤੀ। ਮੱਛੀਆਂ ਇੰਨੀਆਂ ਸਮੁੰਦਰ 'ਚ ਆਪਣੇ ਵਾਸਤੇ ਕੋਈ ਪ੍ਰੋਬਲਮ ਨਹੀਂ ਪੈਦਾ ਕਰਦੀਆਂ, ਰੁੱਖ ਨੇ ਦਰਖਤ ਨੇ ਆਪਣੇ ਵਾਸਤੇ ਕੋਈ ਪ੍ਰੋਬਲਮ ਪੈਦਾ ਨਹੀਂ ਕਰਦਾ। ਆਦਮੀ ਬੜਾ ਅਕਲਮੰਦ ਆਪਣੇ ਵਾਸਤੇ ਪ੍ਰੋਬਲਮ ਨਹੀਂ ਪੈਦਾ ਕਰੀ ਜਾਂਦਾ। ਬੜਾ ਅਕਲਮੰਦ ਆ ਵੀ ਕਿੱਥੇ ਦੀ ਅਕਲ ਹੈ? ਪ੍ਰੋਬਲਮ ਕ੍ਰੀਏਟ ਕਰਨਾ ਆਦਮੀ ਦਾ ਆਪਣੇ ਵਾਸਤੇ, ਆਪਣੀ ਜਨਰੇਸ਼ਨ ਵਾਸਤੇ, ਇੱਕ ਕਿੱਥੇ ਦੀ ਅਕਲ ਹੈ? ਕੋਈ ਇਜਾਜ਼ਤ ਨਹੀਂ ਧਰਮ ਦਿੰਦਾ ਇਸ ਗੱਲ ਦੀ।
ਇਹ ਗੱਲ ਦੀ ਇਜਾਜ਼ਤ ਕੌਣ ਦਿੰਦਾ? ਰਾਖਸ਼ ਬੁੱਧੀ ਇਹ ਗੱਲ ਦੀ ਇਜਾਜ਼ਤ ਦਿੰਦੀ ਹੈ। ਆਸੁਰੀ ਬੁੱਧੀ, ਹੰਕਾਰ ਵਾਲੀ ਬੁੱਧੀ, ਹੰਕਾਰੀ। ਉਹ ਕੌਣ ਹੈ? ਹਉਮੈ ਨਾਵੈ ਨਾਲ ਵਿਰੋਧ ਹੈ, ਜਿਹੜੀ ਨਾਮ ਤੋਂ ਖਿਲਾਫ ਵਾਲੀ, ਧਰਮ ਤੋਂ, ਸੱਚ ਤੋਂ ਖਿਲਾਫ ਵਾਲੀ ਅਕਲ ਹੈ, ਉਹਦੀ ਇਹ ਪੈਦਾਇਸ਼ ਆ ਜਿਹੜੀ ਹੈ ਸਾਰੀ। ਅੱਜ ਵਾਲੇ ਹਾਲਾਤ ਉਹਦੇ ਪੈਦਾ ਕੀਤੇ ਹਨ। ਨਾਮ ਤਾਂ ਹੀ ਚੁੱਪ ਹੁੰਦਾ, ਜਦ ਬੋਲਦਾ ਉਹ ਫਿਰ ਟਕਰਾਉਂਦਾ ਕਿਹਦੇ ਨਾਲ? ਉਸ ਰਾਜ ਪ੍ਰਬੰਧ ਨਾਲ ਟਕਰਾਉਂਦਾ ਜਿਹੜਾ ਸਿਰੇ ਤੇ ਉੱਚਾ ਬੈਠਾ ਹੁੰਦਾ, ਉਹਦਾ ਹੀ ਪਰਦਾ ਫੋਲਣਾ ਉਹਨੇ। ਜੇ ਸਿਰੇ ਵਾਲਾ ਧੁਰ ਵਾਲਾ ਹੀ ਫੜਿਆ ਜਾਊਗਾ ਤਾਂ ਥੱਲੇ ਦਾ ਸਿਸਟਮ ਠੀਕ ਹੋਊਗਾ। ਥੱਲੇ ਵਾਲਿਆਂ ਦੀ ਬਲੀ ਦਿੱਤੇ ਉਤਲਾ ਨਹੀਂ ਠੀਕ ਹੁੰਦਾ ਹੁੰਦਾ। ਇੱਥੇ ਕੀ ਆ, ਜਦ ਫੜੇ ਜਾਂਦੇ ਨੇ ਥੱਲੇ ਵਾਲਿਆਂ ਦੀ ਬਲੀ ਦਿੰਦੇ, ਉੱਤੇ ਵਾਲਿਆਂ ਨੂੰ ਬਚਾ ਲੈਂਦੇ ਨੇ, ਉੱਤੇ ਵਾਲੇ ਬਚ ਨਿਕਲਦੇ ਨੇ। ਹੁਣ ਥੱਲੇ ਵਾਲਿਆਂ ਨੂੰ ਅਫਸਰਾਂ ਨੂੰ ਪਤਾ ਲੱਗਣ ਲੱਗ ਗਿਆ ਬਲੀ ਤਾਂ ਸਾਡੀ ਉਹ ਦਿੰਦੇ ਨੇ, ਇਹ ਦੇਣਗੇ ਥੱਲੇ ਵਾਲਿਆਂ ਦੀ ਬਲੀ, ਆਪ ਤਾਂ ਬਚਣਾ ਹੀ ਹੈ ਇਹਨਾਂ ਨੇ। ਕੰਮ ਆਪ ਕਰਾਉਂਦੇ ਨੇ ਆਪਣੇ ਰਾਜ ਵਾਸਤੇ ਬੁਰੇ, ਫਿਰ ਆਪਣਾ ਹੱਥ ਖਿੱਚ ਲੈਂਦੇ, ਉਹਨੂੰ ਫਸਾ ਦਿੰਦੇ ਨੇ। ਉਹ ਵੀ ਜਾਣਦੇ ਨੇ। ਸਭ ਕੁਝ ਨੰਗਾ ਹੁੰਦਾ ਜਾਂਦਾ ਹੈ ਅਕਲ ਦਾ, ਜਿਹੜੀ ਅਕਲ ਹੈ ਸੰਸਾਰੀ। ਸੋ ਇਸ ਕਰਕੇ ਉਹਨਾਂ ਨੇ ਕਿਹਾ ਸੀ ਰਾਮ ਜਪੋ ਜੀ ਐਸੇ ਐਸੇ ਧਰੂਵ ਪ੍ਰਹਿਲਾਦ ਜਪਿਓ ਹਰ ਜੈਸੇ, ਜਿਵੇਂ ਉਹਨੇ ਜਪਿਆ ਸੀ।